ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਕੈਨੇਡਾ ਨੇ ਹਾਲ ਹੀ ਵਿੱਚ ਮਾਪਿਆਂ ਅਤੇ ਦਾਦਾ ਦਾਦੀ ਲਈ ਸਥਾਈ ਨਿਵਾਸ ਪੀਆਰ ਲਈ ਨਵੀਆਂ ਅਰਜ਼ੀਆਂ ਸਵੀਕਾਰ ਕਰਨਾ ਬੰਦ ਕਰ ਦਿੱਤਾ ਹੈ। ਇਹ ਪਾਬੰਦੀਆਂ ਪਰਿਵਾਰਕ ਸ਼੍ਰੇਣੀ ਧਾਰਾ ਦੇ ਤਹਿਤ ਲਗਾਏ ਗਏ ਇਹ ਕਦਮ ਦਾ ਸਿੱਧਾ ਅਸਰ ਭਾਰਤੀਆਂ ਸਮੇਤ ਸਾਰੇ ਵਿਦੇਸ਼ੀਆਂ ਤੇ ਪੈ ਰਿਹਾ ਹੈ। ਇਸ ਨਾਲ ਮਾਪਿਆਂ ਅਤੇ ਦਾਦਾ ਦਾਦੀ ਲਈ ਪੀਆਰ ਪ੍ਰਾਪਤ ਕਰਨ ਦਾ ਰਸਤਾ ਮੁਸ਼ਕਲ ਹੋਣ ਤੋਂ ਬਾਅਦ ਲੋਕ ਸੁਪਰ ਵੀਜ਼ਾ ਵੱਲ ਦੇਖ ਰਹੇ ਨੇ। ਇਸ ਵੀਜ਼ੇ ਨਾਲ ਲੋਕਾਂ ਨੇ ਪੀਆਰ ਲਈ ਕੰਮ ਦਾ ਜਿੱਥੇ ਰਸਤਾ ਹੈ ਕਾਫੀ ਲੰਬਾ ਹੋ ਜਾਣਾ ਤੇ ਬਿਨਾਂ ਆਪਣੇ ਪਰਿਵਾਰ ਦੇ ਲੰਮੇ ਸਮੇਂ ਉਹ ਲਈ ਰਹਿ ਸਕਦੇ ਨੇ। ਕੈਨੇਡਾ ਵਿੱਚ ਰਹਿਣ ਵਾਲੇ ਭਾਰਤੀ ਮੂਲ ਦੇ ਲੋਕਾਂ ਨੂੰ ਇਸ ਨੂੰ ਪੀਆਰ ਦੇ ਵਿਕਲਪ ਵਜੋਂ ਅਜ਼ਮਾ ਰਹੇ ਨੇ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇ ਅਨੁਸਾਰ ਸੁਪਰ ਵੀਜ਼ਾ ਇੱਕ ਮਲਟੀਪਲ ਐਂਟਰੀ ਹੈ, ਜਿਸ ਨਾਲ ਮਾਪੇ ਤੇ ਦਾਦਾ ਦਾਦੀ ਲੰਮੇ ਸਮੇਂ ਤੱਕ ਕੈਨੇਡਾ ਵਿੱਚ ਰਹਿ ਸਕਦੇ ਨੇ, ਜੋ ਕਿਸੇ ਕੈਨੇਡੀਅਨ ਨਾਗਰਿਕ ਰਿਸ਼ਤੇਦਾਰ ਨੇ। ਹਾਲਾਂਕਿ ਕੈਨੇਡਾ ਦੇ ਵੀਜ਼ਾ ਨਿਯਮਾਂ ਵਿੱਚ ਬਦਲਾਅ ਕਾਰਨ ਲੋਕਾਂ ਵਿੱਚ ਚਿੰਤਾਵਾਂ ਨੇ। ਲੋਕਾਂ ਵਿੱਚ ਡਰ ਹੈ ਕਿ ਭਵਿੱਖ ਵਿੱਚ ਸੁਪਰ ਵੀਜ਼ਾ ਵੀ ਬੰਦ ਕੀਤਾ ਜਾ ਸਕਦਾ ਹੈ। ਵੀਜ਼ਾ ਪ੍ਰੋਸੈਸਿੰਗ ਵਿੱਚ ਲੱਗਣ ਵਾਲਾ ਸਮਾਂ ਤੇ ਪਾਬੰਦੀਆਂ ਵੀ ਲੋਕਾਂ ਨੂੰ ਪਰੇਸ਼ਾਨ ਕਰ ਸਕਦੀਆਂ ਨੇ। ਕੈਨੇਡਾ ਨੇ ਹਾਲ ਹੀ ਵਿੱਚ ਆਪਣੇ ਵੀਜ਼ਾ ਨਿਯਮਾਂ ਵਿੱਚ ਬਦਲਾਅ ਕੀਤਾ ਹੈ। ਪਹਿਲਾਂ 10 ਸਾਲਾਂ ਦਾ ਮਲਟੀਪਲ ਐਂਟਰੀ ਵੀਜ਼ਾ ਪ੍ਰਾਪਤ ਕਰਨਾ ਆਮ ਗੱਲ ਸੀ, ਪਰ ਹੁਣ ਅਜਿਹਾ ਨਹੀਂ ਹੈ। ਮਾਹਰਾਂ ਦਾ ਕਹਿਣਾ ਹੈ ਕਿ ਸੁਪਰ ਵੀਜ਼ਾ ਦੀ ਯੋਗਤਾ ਪੂਰੀ ਕਰਨ ਵਾਲੇ ਮਾਪੇ ਅਤੇ ਦਾਦਾ ਦਾਦੀ ਚਿੰਤਾ ਵਿੱਚ ਨੇ। ਹਾਲੀਆ ਤਬਦੀਲੀਆਂ ਕਾਰਨ ਉਹਨਾਂ ਨੂੰ ਡਰ ਹੈ ਕਿ ਕੈਨੇਡਾ ਭਵਿੱਖ ਵਿੱਚ ਇਸ ਸਹੂਲਤ ਨੂੰ ਬੰਦ ਕਰ ਸਕਦਾ ਹੈ। ਮਾਪਿਆਂ ਤੇ ਦਾਦਾ ਦਾਦੀ ਲਈ ਪੀਆਰ ਅਤੇ ਸੁਪਰ ਵੀਜ਼ਾ ਵਿੱਚ ਬਹੁਤ ਅੰਤਰ ਹੈ। ਇਹ ਬਹੁਤ ਠਹਿਰਾਅ ਅਤੇ ਸਮੇਂ ਦੇ ਲਾਭ ਪ੍ਰਾਪਤ ਕਰਨ ਵਿੱਚ ਵੀ ਵੱਡਾ ਫਰਕ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮਾਹਰਾਂ ਨੇ ਸੁਪਰ ਵੀਜ਼ਾ ਦੇ ਨਾਲ ਮਾਪੇ ਅਤੇ ਦਾਦਾ ਦਾਦੀ ਇੱਕ ਵਾਰ 5 ਸਾਲ ਲਈ ਕੈਨੇਡਾ ਵਿੱਚ ਰਹਿ ਸਕਦੇ ਨੇ ਤੇ ਜੇਕਰ ਤੁਸੀਂ ਚਾਹੋ ਤਾਂ ਤੁਸੀਂ 2 ਸਾਲਾਂ ਦਾ ਐਕਸਟੈਂਸ਼ਨ ਵੀ ਲੈ ਸਕਦੇ ਹੋ। ਦੂਜੇ ਪਾਸੇ ਜੇਕਰ ਤੁਹਾਨੂੰ ਪੀਆਰ ਨਹੀਂ ਮਿਲਦੀ ਤਾਂ ਤੁਸੀਂ ਕੈਨੇਡਾ ਵਿੱਚ ਅਣਮਿੱਥੇ ਸਮੇਂ ਲਈ ਰਹਿ ਸਕਦੇ ਹੋ। ਮਾਹਰਾਂ ਦੇ ਅਨੁਸਾਰ ਸੁਪਰ ਵੀਜ਼ਾ ਵਾਲੇ ਲੋਕਾਂ ਨੂੰ ਪੀਆਰ ਵਾਲੇ ਲੋਕਾਂ ਵਾਂਗ ਲਾਭ ਨਹੀਂ ਮਿਲਦੇ। ਜਿਨ੍ਹਾਂ ਕੋਲ ਪੀਆਰ ਹੈ, ਉਹਨਾਂ ਨੂੰ ਕੈਨੇਡਾ ਦੀ ਜਨਤਕ ਸਿਹਤ ਸੰਭਾਲ ਪ੍ਰਣਾਲੀ ਦਾ ਪੂਰਾ ਲਾਭ ਮਿਲਦਾ ਹੈ। ਸੁਪਰ ਵੀਜ਼ਾ ਲਈ ਬਿਨੈਕਾਰ ਕਿਸੇ ਕੈਨੇਡੀਅਨ ਨਾਗਰਿਕਤਾ ਜਾਂ ਪੀਆਰ ਦੇ ਧਾਰਕ ਅਤੇ ਮਾਤਾ-ਪਿਤਾ ਦੇ ਦਾਦਾ-ਦਾਦੀ ਹੋਣੇ ਚਾਹੀਦੇ ਨੇ। ਵਿਦਿਆਰਥੀ ਸੁਪਰ ਵੀਜ਼ਾ ਲਈ ਆਪਣੇ ਮਾਪੇ ਜਾਂ ਦਾਦਾ-ਦਾਦੀ ਨੂੰ ਸਪਾਂਸਰ ਨਹੀਂ ਕਰ ਸਕਦਾ। ਸਪਾਂਸਰ ਨੂੰ ਇੱਕ ਸੱਦਾ ਪੱਤਰ ਦੇਣਾ ਲਾਜ਼ਮੀ ਹੈ, ਜਿਸ ਵਿੱਚ ਰਿਸ਼ਤੇ ਦਾ ਸਬੂਤ, ਵਿੱਤੀ ਸਹਾਇਤਾ ਅਤੇ ਸਬੂਤ ਅਤੇ ਵਿਜ਼ਟਰ ਠਹਿਰਾਅ ਯੋਜਨਾ ਸ਼ਾਮਲ ਹੋਣੀ ਚਾਹੀਦੀ ਹੈ। ਸਪਾਂਸਰ ਲਈ LICO ਦੀਆਂ ਸ਼ਰਤਾਂ ਵੀ ਪੂਰੀਆਂ ਕਰਨੀਆਂ ਪੈਣਗੀਆਂ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੇਖਣ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।